ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਝਿੰਜੜੀ ਦੀ ਗਵਾਂਢੀ ਸੂਬੇ ਨਾਲ ਨਾਲਾਗੜ੍ਹ ਦੇ ਪਿੰਡ ਰਾਮਪੁਰ ਗੁੱਜਰਾਂ ਵਿਖੇ ਪੰਜ ਮਹੀਨਾ ਪਹਿਲਾਂ ਵਿਆਹੀ ਨੇਹਾ ਦੇਵੀ ਪੰਜੀ ਸਾਲਾਂ ਦੀ ਚੰਡੀਗੜ੍ਹ ਦੇ ਪੀਜੀਆਈ ਵਿਖੇ ਜ਼ਹਿਰ ਨਿਗਲਣ ਕਾਰਨ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ। ਅੱਠ ਕਿ ਪਿੰਡ ਦੇ ਲਛਮਣ ਦਾਸ ਦੀ ਪੁੱਤਰੀ ਨੇਹਾ ਦੇਵੀ ਦਾ ਵਿਆਹ ਪੰਜ ਮਹੀਨੇ ਪਹਿਲਾਂ ਪਿੰਡ ਰਾਮਪੁਰ ਗੁੱਜਰਾਂ ਦੇ ਭਾਰਤੀ ਫੌਜ ਵਿੱਚ ਤਾਇਨਾਤ ਸੰਜੀਵ ਕੁਮਾਰ ਨਾਲ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਲੜਕੀ ਨੂੰ ਅਕਸਰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਹੈ ਅਤੇ ਦਹੇਜ ਦੀ ਵੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਬੀਤੇ ਦਿਨੀ ਉਹਨਾਂ ਨੂੰ ਸਹੁਰੇ ਪਰਿਵਾਰ ਵੱਲੋਂ ਫੋਨ ਆਇਆ ਕਿ ਲੜਕੀ ਨੇ ਕੁਝ ਖਾ ਲਿਆ ਹੈ। ਇਸ ਤੋਂ ਬਾਅਦ ਵਿਆਹੁਤਾ ਲੜਕੀ ਪੀਜੀਆਈ ਵਿਖੇ ਇਲਾਜ ਅਧੀਨ ਸੀ ਅਤੇ ਉੱਥੇ ਹੀ ਇਸ ਦੀ ਮੌਤ ਹੋ ਗਈ। ਉਹਨਾਂ ਇੱਥੋਂ ਤੱਕ ਦੋਸ਼ ਲਾਇਆ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਪਤੀ ਸੰਜੀਵ ਕੁਮਾਰ, ਸੱਸ ਤੇਜ ਕੌਰ, ਕਰਮ ਚੰਦ ਤੇ ਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ ਸੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਫੌਜੀ, ਸਰਪੰਚ ਝਿੰਜੜੀ। ਸਾਡੇ ਚਾਚਾ ਜੀ ਨੇ ਹੁਣ ਆਪਣੇ ਦਿਲ ਦੀਆਂ ਜੋ ਗੱਲਾਂ ਸਾਂਝੀਆਂ ਕੀਤੀਆਂ, ਉਹਨਾਂ ਦੀ ਬੇਟੀ ਨਾਲ ਜੋ ਹੋ ਰਿਹਾ, ਸਾਡੀ ਛੋਟੀ ਭੈਣ। ਅੱਜ ਇਹ ਗੱਲਾਂ ਸੁਣ ਕੇ ਬੜਾ ਦੁੱਖ ਲੱਗ ਰਿਹਾ। ਇੱਕ ਫੌਜੀ ਬੰਦਾ ਹੋ ਕੇ, ਮੈਂ ਖੁਦ ਖੁਦ ਇੱਕ ਐਕਸ ਆਰਮੀ ਹੈ, ਇੱਕ ਫੌਜੀ ਬੰਦਾ ਹੋ ਕੇ ਘਰ ਦੇ ਵਿੱਚ ਮੌਜੂਦ ਹੋ ਕੇ ਮੌਜੂਦ ਸੀ, ਉਹ ਆਪਣੀ ਜਨਾਨੀ ਨੂੰ ਲੈ ਕੇ ਕਿਸੇ ਟ੍ਰੀਟਮੈਂਟ ਵਾਸਤੇ ਨਹੀਂ ਗਿਆ। ਇਤੋਂ ਸਿੱਧ ਹੁੰਦਾ ਹੈ ਕਿ ਉਹ ਜੋ ਵੀ ਦਵਾਈ ਖਿਲਾਈ ਹੈ, ਉਹ ਇਨੀ ਖੁਦ ਖਿਲਾਈ ਹੋਣੀ। ਉਹਨਾਂ ਦੀ ਭੈਣ ਦਾ ਉੱਥੇ ਮੌਜੂਦ ਹੋਣਾ, ਉਹਨਾਂ ਦੇ ਚਾਚੇ ਤਾਇਆਂ ਦਾ ਉੱਥੇ ਮੌਜੂਦ ਹੋਣਾ, ਉਹਨਾਂ ਦੀ ਮਾਂ ਦਾ ਉੱਥੇ ਮੌਜੂਦ ਹੋਣਾ, ਇਹ ਸਿੱਧ ਕਰਦਾ ਵੀ ਇੱਕ ਰਲੀ ਭੁਗਤੀ ਇਨੀ ਇੱਕ ਸਾਜ਼ਿਸ਼ ਰਚੀ। ਸਾਜ਼ਿਸ਼ ਰਚਣ ਤੋਂ ਬਾਅਦ ਹੀ ਨਹੀਂ ਇੱਕ ਫੋਨ ਕੀਤਾ ਗਿਆ ਤੇ ਤਾਂ ਜੋ ਵੀ ਸਾਨੂੰ ਪਤਾ ਲੱਗ ਸਕੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਅੱਜ ਦੇ ਟਾਈਮ ਤੇ ਇਸ ਜੱਗ ਨੂੰ ਗੁਹਾਰ ਲਾਣਾ ਚਾਹੁੰਦਾ, ਇਸ ਹਿਮਾਚਲ ਪ੍ਰਦੇਸ਼ ਦੀਆਂ ਸੁੰਦਰ ਪਹਾੜੀਆਂ ਦੇ ਵਿੱਚ ਵਸੇ ਹੋਏ ਐਜੇ ਸ਼ੈਤਾਨਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਘਰ ਦੇ ਵਿੱਚ ਜੰਮੀ ਹੋਈ ਲਕਸ਼ਮੀ ਨੂੰ ਇਸ ਤਰੀਕੇ ਨਾਲ ਹੱਤਿਆਚਾਰ ਕਰ ਰਹੇ ਨੇ। ਤੇ ਮੈਂ ਦੱਸਣਾ ਚਾਹੁੰਦਾ ਹਾਂ ਉੱਥੇ ਦੀ ਮੌਜੂਦਾ ਸਰਕਾਰ ਨੂੰ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਮੈਂ ਦੱਸਣਾ ਚਾਹੁੰਦਾ ਉੱਥੇ ਦੇ ਪ੍ਰਸ਼ਾਸਨ ਨੂੰ, ਐਸਐਸਓ ਸਾਹਿਬ, ਡੀਐਸਪੀ ਸਾਹਿਬ ਨੂੰ, ਇਸ ਕਾਰਵਾਈ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਕੀਤਾ ਜਾਵੇ, ਤੁਰੰਤ ਕਾਰਵਾਈ ਕੀਤੀ ਜਾਵੇ, ਨਾ ਨਾ ਕਿ ਇਸ ਚੀਜ਼ ਦੇ ਵਿੱਚ ਕੋਈ ਪੋਲਿਟਿਕਸ ਆਣੀ ਚਾਹੀਦੀ, ਕੁਛ ਆਣੀ ਚਾਹੀਦੀ। ਨੰਬਰ ਦੋ ਪੁਆਇੰਟ, ਉਹ ਮੇਰੀ ਧੀ, ਛੋਟੀ ਭੈਣ ਮੇਰੀ, ਉਹ ਗੁਰਸਿੱਖੀ ਬਾਣੇ ਦੇ ਵਿੱਚ ਭਰਪੂਰ ਸੀ। ਇਨੀ ਦੁਸ਼ਟ ਪਾਪੀਆਂ ਨੇ ਉਹਦਾ ਕਛਹਿਰਾ ਤੱਕ ਵੀ ਰਹਿਣ ਨਹੀਂ ਦਿੱਤਾ, ਉਹਦੀ ਸ੍ਰੀ ਸਾਹਿਬ ਵੀ ਰਹਿਣ ਨਹੀਂ ਦਿੱਤੀ। ਸ਼ਰਮ ਕਰੋ ਹਿਮਾਚਲ ਦੇ ਵਿੱਚ ਰਹਿਣ ਵਾਲੇ ਐਜੇ ਲੋਕ, ਹਿਮਾਚਲ ਵਾਲਿਓ, ਵੀਰੋ, ਭੈਣੋ, ਭਰਾਵੋ, ਮੇਰੇ ਮਾਤਾਵੋ, ਇਹੋ ਜਿਹੇ ਬੰਦੇ ਨੂੰ ਤੁਸੀਂ ਵੀ ਫਟਕਾਰ ਪਾਓ, ਜੋ ਕਿ ਤੁਹਾਡੇ ਹਿਮਾਚਲ ਦੇ ਵਿੱਚ ਐਦਾਂ ਦੇ ਦੋ ਚਾਰ ਗੰਦ ਹੁੰਦੇ ਜੋ ਇੱਕ ਸਿੱਖੀ ਦੇ ਨਾਲ ਬਾਣੇ ਦੇ ਵਿੱਚ ਰਹਿਣ ਵਾਲੀ ਧੀਆਂ ਦੇ ਉੱਤੇ ਅਤਿਆਚਾਰ ਕਰਦੇ। ਅੱਜ ਦੇ ਟਾਈਮ ਦੇ ਉੱਤੇ ਜਦੋਂ ਇੱਕ ਵਿਚੋਲਾ ਦੋ ਰਿਸ਼ਤੇ ਜੋੜਦਾ, ਦੋ ਪਰਿਵਾਰਾਂ ਪਰਿਵਾਰਾਂ ਨੂੰ ਜੋੜਦਾ ਏ, ਪਰਿਵਾਰਾਂ ਨੂੰ ਜੋੜਦਾ, ਤੇ ਉਸ ਟਾਈਮ ਪੂਰੀ ਗੱਲਬਾਤ ਕੀਤੀ ਜਾਂਦੀ ਵੀ ਕੁੜੀ ਗੁਰਸਿੱਖ ਬਾਣੇ ਦੇ ਵਿੱਚ ਹਰ ਇੱਕ ਚੀਜ਼ ਹੋਈ, ਰੀਤੀ ਰਿਵਾਜਾਂ ਨਾਲ ਵਿਆਹ ਹੋਇਆ। ਅੱਜ ਸੁਣ ਕੇ ਬੜਾ ਦੁੱਖ ਲੱਗ ਰਿਹਾ ਵੀ ਸਾਡੀ ਛੋਟੀ ਭੈਣ ਵੈਂਟੀਲੇਟਰ ਪੀਜੀਆਈ ਐਡਮਿਟ ਹੈ ਔਰ ਪੂਰਾ ਪਿੰਡ ਦੇ ਵਿੱਚ ਸੋਗ ਪਾਇਆ ਗਿਆ ਹੈ, ਕਿਉਂਕਿ ਦੋ ਢਾਈ ਦਿਨ ਤਿੰਨ ਦਿਨ ਹੋ ਗਏ ਨੇ ਤੇ ਕੁੜੀ ਸਾਡੀ ਛੋਟੀ ਭੈਣ ਬੋਲ ਨਹੀਂ ਸਕੀ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਮਾਹੌਲ ਖਰਾਬ ਨਾ ਹੋ ਸਕੇ। ਜਲਦੀ ਤੋਂ ਜਲਦੀ ਐਕਸ਼ਨ ਕੀਤਾ ਜਾਵੇ, ਇਨਸਾਫ ਸਾਡੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ, ਉਸ ਮਾਂ-ਬਾਪ ਨੂੰ ਇਨਸਾਫ ਦਿੱਤਾ ਜਾਵੇ ਜਿਸ ਨੇ ਪਾਲ ਪਲੋਸ ਕੇ ਇੱਥੇ ਤੱਕ ਵਿਆਹੀ ਕਰਾਈ, ਅੱਜ ਉਹ ਦਾਜ ਦੀ ਮੰਗ ਕਰਕੇ ਸਾਡੀ ਧੀ ਨਾਲ ਹੱਤਿਆਚਾਰ ਕਰੇ। ਸਭ ਤੋਂ ਵੱਡਾ ਮੈਂ ਉਸ ਫੌਜ ਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਉਹਨਾਂ ਦੇ ਕਰਨਲ ਕਮਾਂਡਿੰਗ ਅਫਸਰ ਨੂੰ ਵੀ ਕਹਿਣਾ ਚਾਹੁੰਦਾ, ਐ ਜੇ ਬੰਦੇ ਤੇ ਨੱਥ ਪਾਓ, ਬਣਦੀ ਕਾਰਵਾਈ ਕਰੋ, ਐ ਜੇ ਬੰਦੇ ਸਸਪੈਂਡ ਕਰਕੇ ਘਰੇ ਬਿਠਾ ਲਓ ਤਾਂ ਜੋ ਇਹਨਾਂ ਪਤਾ ਲੱਗੂਗਾ ਧੀਆਂ ਦੀ ਇੱਜ਼ਤ ਕਿਆ ਹੁੰਦੀ। ਜ਼ਿਆਦਾ ਨਾ ਬੋਲਦੇ ਹੋਏ ਮੈਂ ਇਹੀ ਬਾਰ-ਬਾਰ ਬੇਨਤੀ ਕਰਦਾ ਪ੍ਰਸ਼ਾਸਨ, ਇੰਡੀਅਨ ਆਰਮੀ ਦੇ ਮੋਹਤਬਰ ਕਮਾਂਡਿੰਗ ਅਫਸਰ ਬ੍ਰਿਗੇਡੀਅਰ ਜਨਰਲ ਸਾਹਿਬ ਨੂੰ ਤੇ ਐ ਜੇ ਬੰਦਿਆਂ ਦੇ ਨੱਥ ਪਾਈ ਜਾਣ ਜੋ ਆਰਮੀ ਦੇ ਵਿੱਚ ਹੁੰਦੇ ਹੋਏ ਵੀ ਆਰਮੀ ਦੀ ਬੇਇੱਜ਼ਤੀ ਕਰਾਉਂਦੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਜਲਦੀ ਤੋਂ ਜਲਦੀ ਕਾਰਵਾਈ ਕਰੋ। ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ, ਤੁਸੀਂ ਜਲਦੀ ਜਲਦੀ ਕਾਰਵਾਈ ਕਰਕੇ ਇਸ ਬੰਦਿਆਂ ਨੂੰ, ਐ ਜੇ ਬੰਦੇ ਨੱਥ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बात ये नहीं है घर घर में लड़ाई होती है, वो कोई बात नहीं। बात ये है, हमारी ग- लड़की जिंजड़ी से रामपुर ब्याही हुई थी। बात ये है, वे हमारे जिंजड़ी वाले उसको पीजीआई या पर हॉस्पिटल ले जाना, ये क्या करने के लिए? हमारा फौजी से जो जिससे शादी हुई थी, उसने क्या किया? वो घर होते हुए उसके साले उसको ले जाएं दाखिल कराने के लिए, बोलते आपका बच्चा कुछ हो रखा है, देखो आके। क्या ये इंसाफ है? क्या धी जमना जुर्म हो गया? क्या आपके किसी के बहन, क्या अभी उसकी अठारह उन्नीस वर्ष की उम्र, बीस की, क्या देखा, पांच महीने उसकी शादी को हुए, आज उसका कभी नहीं।
लड़की ने पहले कोई कंप्लेन करी कि ऐसे ऐसे परेशान कर रहे हैं?
पहले एक दो बार इन्होंने जो भी है वो बाद की बात है, इनको पता है। पर बात यह है, सब घर में रहते हुए भी किसी ने उसको लड़की को हॉस्पिटल नहीं पहुंचाया। अगर ये पहुंचा देते तो हमारी लड़की बच जाती। वह ये इन्होंने साजिश की। मैं बोलता कुछ
कार्रवाई से आप संतुष्ट नहीं है?
कार्रवाई नहीं, कोई कार्रवाई नहीं हुई। परसों जोगों ਮੈਂ ਕਿਹਾ ਵੀ ਤਿੰਨ ਘੰਟੇ ਬਿਠਾ ਰੱਖਿਆ। ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਕਾਰਵਾਈ, ਐਸਐਚਓ ਆ ਰਿਹਾ, ਆ ਰਿਹਾ, ਕੋਈ ਐਸਐਚਓ नहीं आया। फिर हमने पंचायत मेंबर है, हमने एसएचओ से बात की। फिर हम नालागढ़ दस मिनट मिले, फिर इन्होंने तीनों अरेस्ट किए। उसके बाद इन्होंने तीन घंटे बाद ही छोड़ दिए।
ये आप लड़के वालों की साइड से?
मैं लड़की साइड से हूँ, हमारे हम पंजाब से हैं, ये भी हमारे ही थे। हमने रिश्ता ऐसे काम करने के लिए थोड़ा किया था। बात यह है, ये पहली बार ऐसा एरिया में कभी आज तक नहीं हुआ, ये पहली बाजी पाई।
हमारी पहले ही रिश्ते नाते है, पर ये अत्याचार हुआ। ये ये हिमाचल ਫੋਰਸ ਨੇ ਜੋਗੋ ਨੂੰ ਇਹਨੂੰ ਬੰਦ ਕਰੋ ਚੌਂਕੀ ਨੂੰ, ਨਾ ਉੱਥੇ ਐਸਐਚਓ ਦਾ ਨੰਬਰ ਨਾ ਏਐਸਆਈ ਦਾ। ਕਾਹਨੂੰ ਖੋਲੀ ਵੀ ਉਹ ਕਿਉਂ ਮੁਲਾਜ਼ਮਾਂ ਦੀ ਤਨਖਾਹ ਦਿਆ ਕਰਦੀ ਸਰਕਾਰ, ਜਦ ਉਰੇ ਕਿਸੇ ਦੀ ਸੁਣਾਈ ਨਹੀਂ ਹੋਣੀ। ਅਸੀਂ ਦੋ ਸੌ ਬੰਦਾ ਲੈ ਕੇ ਤਿੰਨ ਘੰਟੇ ਬੈਠੇ ਰਹੇ, ਕੋਈ ਸਾਡੀ ਸੁਣਾਈ ਨਹੀਂ ਹੋਈ। ਅੱਜ ਸਾਡੀ ਕੁੜੀ ਦੀ ਡੈਥ ਹੋ ਗਈ, ਅੱਜ ਵੀ ਕੋਈ ਕਾਰਵਾਈ ਨਹੀਂ ਕਰ ਰਹੇ। ਅਸੀਂ ਆਪ ਆਏ ਤਾਂ ਹੁਣ ਇਹ ਮਾੜੀ ਜਿਹੀ ਕਾਰਵਾਈ ਇਹਨਾਂ ਨੇ ਕੀਤੀ। ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ ਇਹ ਤੇ ਵੱਧ।
ਸ਼ੁੱਕਰਵਾਰ ਦਾ ਹੋਇਆ, ਸ਼ੁੱਕਰਵਾਰੀ ਕੁੜੀ ਨੂੰ ਤਿੰਨ ਵਜੇ ਦਵਾਈ ਖਿਲਾ ਕੇ ਸ਼- ਸ਼ਨੀਵਾਰੀ ਰਾਤ ਨੂੰ ਨੌਂ ਵਜੇ ਘਰ ਵਾਲਿਆਂ ਨੂੰ ਇਨਫੋਰਮ ਕਰਦੇ ਪਏ ਵੀ ਕੁੜੀ ਮਾੜੀ ਮੋਟੀ ਨੋਕ ਚੋਕ ਹੋਈ, ਕੁੜੀ ਨੇ ਕੁਝ ਖਾ ਲਿਆ। ਕਿਤੇ ਇਹਨਾਂ ਨੇ ਕੁੜੀ ਘਰ ਹੀ ਰੱਖੀ ਪਈ ਦੀ, ਕਿਤੇ ਕੁੜੀ ਨੂੰ ਲੈ ਕੇ ਨਹੀਂ ਗਏ। ਜਦੋਂ ਅਸੀਂ ਕੁੜੀ ਘਰ ਤੋਂ ਚੁੱਕੀ, ਕੁੜੀ ਬਿਲਕੁਲ ਡੈੱਡ ਦੀ। ਅਸੀਂ ਪਰਮਾਰ ਹਸਪੀਟਲ ਲੈ ਗਏ। ਇਹ ਪਰਮਾਰ ਹਸਪੀਟਲ ਤੋਂ ਕੋਈ ਮੁੰਡੇ ਵਾਲਾ ਘਰ ਤੋਂ ਨਹੀਂ ਗਿਆ ਨਾਲ, ਪਰ ਰੋਪੜ ਤੋਂ ਮੁੜਿਆ ਇਹ ਰੋਪ ਪੀਜੀਆਈ। ਅੱਜ ਕੁੜੀ ਡੈੱਥ ਹੋ ਗਈ। ਸ਼ਰੇਆਮ ਧੱਕਾ ਹੋ ਰਿਹਾ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਪੰਜ ਪੰਜ ਮਹੀਨੇ ਹੋਏ ਕੁੜੀ ਦੇ ਮੈਰਿਜ ਹੋਈ ਨੇ, ਗਿਆਰਾਂ ਨਵੰਬਰ, ਛੇ ਨਵੰਬਰ ਨੂੰ ਵਿਆਹ ਹੋਇਆ। ਜਿਹੜਾ ਦਾਰਾ ਪ੍ਰਧਾਨ ਹੈ, ਉਹ ਸ਼ਰੇਆਮ ਕਹਿ ਰਿਹਾ ਵੀ ਅਸੀਂ ਕੁੜੀ ਮਾਰੀ, ਜੋ ਕਰਨਾ ਕਰ ਲੋ। ਤੇ ਮੁੰਡੇ ਦੀ ਮਾਂ ਕਹਿੰਦੀ ਪਰਚੇ ਬੰਦਿਆਂ ਵਾਰੀ ਹੁੰਦੇ ਤਾਂ ਕਿਆ ਹੋ ਗਿਆ ਹੈ?
ਮੁੰਡੇ ਦਾ ਬਾਪ ਕਹਿੰਦਾ ਜੇਲਾਂ ਮਰਦਾਂ ਵਾਸਤੇ ਹੁੰਦੀ ਆ।
ਕਹਿੰਦਾ ਉਹਦਾ ਬਾਪ ਕਹਿੰਦਾ ਜੇਲਾਂ ਜੇਲਾਂ ਕਹਿੰਦਾ ਮਰਦਾਂ ਵਾਸਤੇ ਹੁੰਦੀ ਆ। ਸ਼ਰੇਆਮ ਕੁੜੀ ਤੇ ਮਾਰ ਕੇ ਅੱਜ ਬੰਦੇ ਕਹਿੰਦੇ ਕਾਨੂੰ ਕੋਈ ਨਹੀਂ।
ਹਿਮਾਚਲ ਪੁਲਿਸ ਸਾਡੀ ਕੋਈ ਸੁਣਾਈ ਨਹੀਂ ਕਰ ਰਹੀ।
ਜੋਗੋ ਜੋਗੋ ਥਾਣੇ 'ਚ ਗਏ, ਜਿਹੜਾ ਸਿਟੀ ਇੰਚਾਰਜ ਹੈਗਾ, ਪਹਿਲਾਂ ਉਹਨਾਂ ਚਾਰ ਘੰਟੇ ਸਾਰਾ ਪਿੰਡ ਉੱਥੇ ਬਿਠਾ ਰੱਖਿਆ। ਕਹਿੰਦਾ ਵੀ ਕਾਰਵਾਈ ਐਸਐਚਓ ਸਾਹਿਬ ਇੱਥੇ ਆ ਰਹੇ।
ਕਹਿੰਦਾ ਮੈਨੂੰ ਕੋਈ ਅਧਿਕਾਰ ਨਹੀਂ ਕਾਰਵਾਈ ਦਾ।
ਫਿਰ ਐਸਐਚਓ ਦਾ ਕਹਿੰਦਾ ਮੇਰੇ ਕੋਲ ਨੰਬਰ ਨਹੀਂ ਹੈ। ਦੱਸੋ, ਸਿਟੀ ਇੰਚਾਰਜ ਕੋਲ ਐਸਐਚਓ ਦਾ ਨੰਬਰ ਨਹੀਂ ਹੁੰਦਾ? ਮੈਡਮ, ਇਦਾਂ ਦਾ ਕੋਈ ਹੈਗਾ ਕੋਈ ਸਿਟੀ ਇੰਚਾਰਜ ਕੋਲ ਨੰਬਰ ਨਾ ਹੋਵੇ ਐਸਐਚਓ ਦਾ?
ਹਾਂ, ਪਬਲਿਕ ਹੁੰਦਾ।
ਹੈਂ? ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪੰਜ ਮਹੀਨੇ 'ਚ ਕੁੜੀ ਅੰਮ੍ਰਿਤਧਾਰੀ ਕੁੜੀ ਹੈ ਜੀ, ਪਹਿਲਾਂ ਸਾਰਾ ਸ਼ਾਦੀ ਹੋਈ ਅੰਮ੍ਰਿਤਧਾਰੀ ਕੁੜੀ ਨੇ ਕੁੜੀ ਨੇ ਬ- ਅੰਮ੍ਰਿਤ ਛਕਿਆ ਹੋਇਆ। ਇਹਨਾਂ ਨੇ ਧੱਕੇ ਨਾਲ ਕੁੜੀ ਕੁੱਟੀ, ਉਹਦੀਆਂ ਪਸਲੀਆਂ ਤੋੜੀਆਂ ਤੇ ਦਵਾਈ ਖਿਲਾ ਕੇ ਕੁੜੀ ਮਾਰੀ ਗਈ।
ਤੇ ਕੁੜੀ ਨੂੰ ਕਹੇ ਤੈਨੂੰ ਨੱਥ ਪਾ ਕੇ ਛੱਡਾਂਗੇ।
ਹਾਂ, ਤੇ ਕੁੜੀ ਨੂੰ ਇਹਨਾਂ ਨੇ ਕਿਹਾ ਅਸੀਂ ਤੁਹਾਨੂੰ ਨੱਥ ਪਾ ਕੇ ਹਟਾਂਗੇ। ਕੁੜੀ ਨੇ ਨੋ- ਅਹ ਕੋਕਾ ਨਹੀਂ ਦਾ ਪਾਇਆ, ਇਹਨਾਂ ਧੱਕੇ ਨਾਲ ਕੁੜੀ ਦਾ ਤੋਕਾ ਕੋਕਾ ਪਵਾ ਕੇ ਫਿਰ ਉਹਦੇ ਬਾਅਦ ਧੱਕਾ ਕੀਤਾ ਇਹਨਾਂ ਨੇ ਕੁੜੀ ਨੂੰ।
ਮੀਟ ਆਂਡੇ ਬਣਾਉਂਦੇ ਨੇ, ਗਾਤਰਾ ਪਾਇਆ ਕੁੜੀ ਨੇ, ਮੀਟ ਆਂਡੇ ਬਣਾਉਂਦੇ ਨੇ ਉਹਤੇ
ਫੇਰ ਕੁੜੀ ਅੰਮ੍ਰਿਤ ਛਕਿਆ, ਇਹ ਕਹਿੰਦੇ ਕੁੜੀ ਨੂੰ ਮੀਟ ਬਣਾਓ, ਆਂਡੇ ਬਣਾਓ। ਦੱਸੋ, ਧੱਕੇ ਨਾਲ।
कारण क्या रहा इसका कुछ पता है? दहेज है या कुछ ऐसा है?
ਮੈਡਮ, ਇਹਨਾਂ ਨੇ ਕੋਈ ਪਤਾ ਨਹੀਂ ਕੁੜੀ ਦਾ ਤੰਗ ਕਰਦੇ ਪਏ ਤੇ ਕੁੜੀ ਨੂੰ ਮਾਰਿਆ ਇਹਨਾਂ ਨੇ। ਇਹ ਦਾਜ ਵਾਸਤੇ ਤੰਗ ਕਰ ਰਹੇ, ਕਿੱਦਾਂ ਕਰ ਰਹੇ, ਪੈਸੇ ਮੰਗ ਕਰ ਰਹੇ।
ਪੈਸੇ ਦੀ ਮੰਗ ਕਰ ਰਹੇ।
ਤੇ ਇਹ ਕਹਿੰਦੇ ਪਰਚੇ ਕਿਆ ਹੁੰਦਾ, ਕੁਛ ਨਹੀਂ ਹੁੰਦਾ, ਸਾਨੂੰ ਕਿਹਾ ਜੇਲ੍ਹਾਂ ਗਿਆ, ਅਸੀਂ ਅੱਜ ਆਣਾ ਕੱਲ। ਉਹ ਵਾਕਈ ਉਦਣ ਫੜੇ, ਉਦਣ ਸ਼ਾਮ ਨੂੰ ਛੱਡਤੇ ਜੀ, ਸ਼ਰੇਆਮ ਘੁੰਮ ਰਹੇ ਜੀ ਉਹ।
ਮੁੰਡੇ ਦੀ ਮਾਂ ਕਹਿੰਦੀ ਹੈ ਵੀ ਕਰ ਲੋ ਕਿਆ ਕਰਨਾ।
ਹਾਂਜੀ, ਕੁੜੀਆਂ ਹੈ।
लड़की की डेथ कब हुई है?
ਕੁੜੀ ਕੀ ਅੱਜ ਤੜਕੇ ਚਾਰ ਵਜੇ ਡੈਥ ਹੋਈ ਹੈ। ਹਾਂਜੀ।
ਛੱਤੀ ਘੰਟੇ ਬਾਅਦ ਸਾਨੂੰ ਦਿੱਤੀ ਹੈ ਦਵਾਈ ਖਿਲਾ ਕੇ।
ਛੱਤੀ ਘੰਟੇ ਬਾਅਦ ਸਾਨੂੰ ਦਵਾਈ ਖਿਲਾ ਕੇ ਦਿੱਤੀ ਹੈ। ਬਾਅਦ ਚੋਂ ਜਦੋਂ ਮਰ ਗਈ ਹੈ ਤਾਂ ਉਹਦੇ ਸਾਡੇ ਹੱਥਾਂ ਤੇ ਪਾਤੀ ਹੈ। ਤੇ ਗੱਡੀ ਦੀ ਮੰਗ ਕਰਦੇ ਤੇ ਪੈਸੇ ਦੀ ਮੰਗ ਕਰਦੇ ਹੈ। ਇਹਨਾਂ ਦੀ ਭੁੱਖ ਚੁਕਾ ਦਿਓ, ਇਹਨਾਂ ਨੂੰ ਸਾਡੇ ਮੂਹਰੇ ਲਾ ਦਿਓ ਜਰਾ।
ਇਨਸਾਫ ਚਾਹੀਦਾ ਸਾਨੂੰ, ਇਹ ਵੀ ਸਾਡੀ ਕੁੜੀ ਦਾ ਇਨਸਾਫ ਮਿਲਿਆ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਇਨਸਾਫ ਚਾਹੀਦਾ, ਬਾਕੀ ਕੁਝ ਨਹੀਂ ਚਾਹੀਦਾ ਸਾਨੂੰ। ਔਰ ਜਿਹੜਾ ਇਹਦਾ ਕੁੜੀ ਦਾ ਤਾਇਆ ਹੈ, ਇਹ ਕਹਿੰਦਾ ਵੀ ਸਾਨੂੰ ਦਾਜ ਚਾਹੀਦਾ ਹੈ, ਪੈਸੇ ਦੀ ਮੰਗ ਕਰਦੇ ਹੈ।
ਇੱਕ ਦਿਹਾੜੀਦਾਰ ਬੰਦਾ, ਬੋਲ ਦਿਹਾੜੀਦਾਰ ਬੰਦਾ ਭਰਾ ਮੇਰਾ, ਦਿਹਾੜੀਆਂ ਵੱਧ ਚੜ ਕੇ ਵਿਆਹ ਕੀਤਾ।
ਇੱਕ ਮਜ਼ਦੂਰ ਆਦਮੀ ਉਹ ਕਿਆ ਕਰੂਗਾ? ਇਹਨੂੰ ਕਿੰਨੇ ਕੁ ਖੁਆਇਸ਼ਾਂ ਪੂਰੀਆਂ ਕਰੂਗਾ? ਪੰਜ ਮਹੀਨੇ ਦੇ ਵਿੱਚ ਇਹਨੇ ਸਾਡੇ ਮਿੱਟੀ ਮਿਲਾਤੀ ਹੈ।
आज कुछ लोग पंजाब से जो है यहाँ पे आए हैं, क्योंकि नेहा कुमारी जिसकी शादी शादी जो है जोगो में हुई थी आ, संजीव कुमार के साथ, अठारह तारीख को उसने जहर खाया बताते हैं, पर लड़की के पक्ष वाले ये कह रहे हैं कि जहर उसे ज़बरदस्ती दिया गया है, जिसकी सूचना उन्हें दो दिन बाद दी गई। जिस संदर्भ में पुलिस ने कार्रवाई करते हुए चार सौ अठानवे ए जो I P C का है मुकदमे के तहत मुकदमा पंजीकृत किया, जो सेक्शन पचासी के तहत B N S B N S के तहत आता है, मुकदमा पंजीकृत कर दिया है। और आज जो है उसकी पी जी आई में जो कल रात कल रात जो है आ, सुबह के टाइम उसकी डेथ हो गई थी नेहा की। और जिस संदर्भ में जो है सेक्शन धाराएं जो है चेंज कर दी गई है, डॉरी व मर्डर की धाराएं जो है इसमें पंजीकृत कर दी गई है। जिस संदर्भ में है चार व्यक्तियों को आ, नेहा के ससुराल वालों को गिरफ्तार किया गया, जिसमें आ, नेहा का पति संजीव कुमार और तेज कौर उसकी सास और करम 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 करमचंद व राज सिंह, जिन्हें जो है गिरफ्तार किया गया है। पति को भी गिरफ्तार किया गया और जो दो उसकी बहनें हैं वो जो है अभी जो है गिरफ्तार नहीं हो सकी, क्योंकि वो वहाँ से फरार हुई है दो दिन से, जिनके नाम अंजू और मंजीत कौर है, जिनकी तलाश के लिए पुलिस की टीमें भेज दी गई और उन्हें शीघ्र जो है गिरफ्तार कर दिया गया कर दिया जाएगा। जिस संदर्भ में जो है लड़की के पक्ष वालों को समझा दिया गया है और हमने इन्हें कहा कि शीघ्र इसमें जो है जो भी कार्रवाई होगी तुरंत कार्रवाई की जाएगी और उन्हें न्याय दिलाने की पूरी कोशिश की जाएगी। घटना के बारे में देखते जो भी कोई एक्शन अभी तक हमने कोई किया नहीं, इस संदर्भ में जो है अफसरान वाला से जो है बातचीत करके कार्रवाई अमल में लाई जाएगी।
क्या कहना?
अब इन्होंने कहा कि अब इस संदर्भ में कोई भी धरना नहीं दिया जाएगा और इन्हें समझा दिया गया है। इनका रोष यही था कि लड़की के पक्ष वालों को गिरफ्तार नहीं किया गया, पर इन एक मिसअंडरस्टैंडिंग होने की वजह से जो है इन्होंने सोचा कि लड़की के पक्ष को गिरफ्तार नहीं किया गया, जिस संदर्भ लड़के लड़के के पक्ष को जो है चार व्यक्तियों को जो है गिरफ्तार कर लिया गया है। दोनों बहनें जो लड़के की है वो अभी गिरफ्तार नहीं हुई, जिन्हें शीघ्र जो है गिरफ्तार किया जाएगा। इसके बाद ये इन्वेस्टिगेशन का पार्ट है, आगे देखा जाएगा, जिसमें कि इसने जहर खुद खाया या इसे ज़बरदस्ती दिया गया है, ये एक इन्वेस्टिगेशन का पार्ट है।
सर, जोगो पुलिस चौकी को इसमें घेरा जा रहा है कि मुंशी द्वारा जो है एस एच ओ का नाम ना दिया, नंबर नहीं दिया गया।
नहीं, अगर हम अगर ऐसा हुआ होगा तो कोई भी लापरवाही जो है पुलिस विभाग के कर्मचारी द्वारा होगी, उसके खिलाफ कार्रवाई की जाएगी।
अगर कोई हमें लिखित रूप से शिकायत मिलेगी या हमें जो है मालूम हुआ कि उनकी तरफ से कोई लापरवाही हुई है तो उनके उसके खिलाफ कार्रवाई की जाएगी।
सर, धाराएं कौन कौन सी लगी, थोड़ा सा अगर।
धाराएं इसमें जो है एफ I R जो है एक सौ अट्ठाईस बटे पच्चीस है, डेटेड इक्कीस चार पच्चीस है, सेक्शन जो है एटी फाइव, एक सौ पंद्रह दो, तीन सौ इक्यावन दो और अस्सी और एक सौ तीन बी एन एस की धारा जो है पंजीकृत की गई है।